ਕੀ ਹੋਇਆ ਜੀ? ਕੀ ਹੋਇਆ ਜੀ? ਕੀ ਹੋਇਆ? ਕੀ ਹੋਇਆ? ਕੀ ਹੋਇਆ? ਕੀ ਹੋਇਆ?
ਦੇਖੋ, ਪਹਿਲੀ ਮਸ਼ੀਨ ਦੇ ਵਿੱਚੋਂ ਅਸੀਂ ਬਾਰਾਂ ਵੋਟਾਂ ਤੇ ਜਿੱਤੇ ਹਾਂ, ਦੂਜੀ 'ਚ ਚੌਂਤੀ ਵੋਟਾਂ ਤੇ ਅਸੀਂ ਡਾਊਨ ਰਹੇ ਹਾਂ ਔਰ ਤੀਜੀ ਜਿਹੜੀ ਮਸ਼ੀਨ ਸੀਗੀ ਉਹ ਤੇ ਇੱਕ ਸੌ ਸਤਾਹਠ ਵੋਟਾਂ ਤੇ ਕਾਂਗਰਸ ਪਾਰਟੀ ਅੱਪ ਰਹੀ ਆ। ਸੋ ਅਸੀਂ ਤਕਰੀਬਨ ਕੁੱਲ ਮਿਲਾ ਕੇ ਇੱਕ ਸੌ ਪੰਤਾਲੀ ਤੇ ਲੀਡ ਕਰ ਰਹੇ ਸੀ ਔਰ ਚੌਥੀ ਮਸ਼ੀਨ ਹਜੇ ਖੁੱਲਣੀ ਸੀ ਤਾਂ ਝਾੜੂ ਦੇ ਉਮੀਦਵਾਰ ਜਿਹੜੇ ਨੇ ਉਹਨਾਂ ਨੇ ਮਸ਼ੀਨ ਜਿਹੜੀ ਆ ਉਹ ਤੋੜ ਦਿੱਤੀ।
ਅੱਜ ਜਿਹੜਾ ਇੱਥੇ ਦੋ ਨੰਬਰ ਵਾਰਡ 'ਚ ਵੋਟਾਂ ਪਈਆਂ ਸੀ, ਜਿਹਦੇ 'ਚ ਤਿੰਨ ਵਾਰਡਾਂ ਦਾ ਰਿਜ਼ਲਟ ਆ ਗਿਆ ਸੀ। ਇੱਕ ਸੌ ਪੰਤਾਲੀ ਵੋਟਾਂ ਤੇ ਕਾਂਗਰਸ ਦਾ ਉਮੀਦਵਾਰ ਸਤਨਾਮ ਚੌਧਰੀ ਅੱਗੇ ਚੱਲ ਰਿਹਾ ਸੀ। ਜੋ ਪਤਾ ਲੱਗਿਆ, ਚੌਥੇ ਵਾਰਡ ਦੀ ਜਿਹੜੀ ਮਸ਼ੀਨ ਸੀਗੀ ਬੂਥ ਦੀ, ਉਹ ਚੌਥੇ ਵਾਰਡ ਦੀ ਬ- ਬੂਥ ਦੀ ਮਸ਼ੀਨ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਤੋੜਤੀ, ਜਿਹੜਾ ਕਿ ਸ਼ਰੇਆਮ ਗੁੰਡਾਗਰਦੀ ਆ। ਓਨਾ ਚਿਰ ਅਸੀਂ ਇਹ ਪਰ- ਜਿਹੜਾ ਧਰਨਾ ਨਹੀਂ ਚੱਕਾਂਗੇ ਜਿੰਨਾ ਚਿਰ ਉਸ ਉਮੀਦਵਾਰ ਤੇ ਪਰਚਾ ਦਰਜ ਨਹੀਂ ਪ੍ਰਸ਼ਾਸਨ ਕਰਦਾ। ਇਹ ਗੁੰਡਾਗਰਦੀ ਦਾ ਨੰਗਾ ਨਾਚ ਹੋ ਰਿਹਾ ਜਿਹੜਾ ਇਹ ਤੁਸੀਂ ਦੇਖ ਰਹੇ ਹੋ। ਮਸ਼ੀਨ ਇਹਨਾਂ ਨੇ ਤੋੜੀ ਆ, ਉਲਟਾ ਇਹ ਕ- ਕਹਿੰਦੇ ਅਸੀਂ ਜਿੱਤ ਗਏ। ਇਹ ਰਿਜ਼ਲਟ ਆ ਜਿਹੜਾ ਇਹ ਲੋਕਤੰਤਰ ਦਾ ਜਿਹੜਾ ਘਾਣ ਹੋ ਰਿਹਾ। ਇਹ ਆਮ ਆਦਮੀ ਦੇ ਜਿਹੜੇ ਵਰਕਰ ਨੇ, ਇਹ ਦਿਨ ਦਿਹਾੜੇ ਗੁੰਡਾਗਰਦੀ ਕਰ ਰਹੇ ਨੇ। ਪੁਲਿਸ ਪ੍ਰਸ਼ਾਸਨ ਮੂਕ ਦਰਸ਼ਕ ਬਣ ਕੇ ਉਹਨਾਂ ਦਾ ਨਾਚ ਦੇਖ ਰਹੀ ਆ। ਪੁਲਿਸ ਪ੍ਰਸ਼ਾਸਨ ਨੇ ਕੁਝ ਨਹੀਂ ਦੇਖਿਆ। ਆਮ ਵੀਡੀਓ ਵੀ ਬਣੀਆਂ ਹੋਈਆਂ ਨੇ, ਕੰਧਾਂ ਟੱਪ ਕੇ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ ਉਹ ਅੰਦਰ ਬੂਥ ਤੇ ਜਿੱਥੇ ਕਾਊਂਟਿੰਗ ਹੋ ਰਹੀ ਆ ਉੱਥੇ ਚਲੇ ਗਏ, ਪਰ ਪੁਲਿਸ ਦਾ ਇੱਥੇ ਕੋਈ ਪ੍ਰਬੰਧ ਨਹੀਂ ਹੈਗਾ। ਇਸ ਲਈ ਓਨਾ ਚਿਰ ਅਸੀਂ ਰੋਡ ਨਹੀਂ ਖੋਲ੍ਹਦੇ ਜਿੰਨਾ ਚਿਰ ਉਹ ਜਿਹੜੀ ਮਸ਼ੀਨ ਤੋੜੀ ਦਾ ਪਰਚਾ ਦਰਜ ਨਹੀਂ ਹੁੰਦਾ। ਪ੍ਰਸ਼ਾਸਨ ਡਿਕਲੇਅਰ ਕਰੇ ਕਿ ਉਹਨੇ ਮਸ਼ੀਨ ਤੋੜੀ ਆ। ਜੇ ਮਸ਼ੀਨ ਤੋੜੀ ਆ ਤਾਂ ਉਹਦੇ ਤੇ ਪਰਚਾ ਦਰਜ ਹੋਣਾ ਚਾਹੀਦਾ।
Punjab ਸਰਕਾਰ ਮੁਰਦਾਬਾਦ।
ਇਲੈਕਸ਼ਨ ਕਮਿਸ਼ਨ ਨੂੰ ਵੀ ਸ਼ਿਕਾਇਤ ਕਰ ਦਿੱਤੀ ਗਈ ਆ, ਸਾ ਸੀਨੀਅਰ ਅਫਸਰਾਂ ਦੇ ਧਿਆਨ 'ਚ ਸਰਦਾਰ ਗੁਰਕੀਰਤ ਸਿੰਘ ਨੇ ਲਿਆ ਤਾ, ਪਰ ਹੁਣ ਤੱਕ ਹਜੇ ਕੋਈ ਵੀ ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ ਸਰਕੀ। ਇੱਥੇ ਮਾਹੌਲ ਖਰਾਬ ਕਰਨ ਦੀਆਂ ਗੱਲਾਂ ਹੋ ਰਹੀਆਂ ਨੇ। ਇੱਥੇ ਜਿਹੜਾ ਵੀ ਕੋਈ ਮਾਹੌਲ ਖਰਾਬ ਉਹਦਾ ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਊ।
ਉਹ ਬਹਿ ਜਾ ਵੀਰ।
ਸਭ ਕੀ ਕਾਰਨ ਸੀ ਜਿਹੜਾ ਕਿ ਧਰਨੇ ਤੇ ਬਹਿਣਾ ਪੈ ਰਿਹਾ ਜਿੱਥੇ ਬਾਈ ਇਲੈਕਸ਼ਨ?
ਦੇਖੋ, ਪਹਿਲੀ ਮਸ਼ੀਨ ਦੇ ਵਿੱਚੋਂ ਅਸੀਂ ਬਾਰਾਂ ਵੋਟਾਂ ਤੇ ਜਿੱਤੇ ਹਾਂ, ਦੂਜੀ 'ਚ ਚੌਂਤੀ ਵੋਟਾਂ ਤੇ ਅਸੀਂ ਡਾਊਨ ਰਹੇ ਹਾਂ ਔਰ ਤੀਜੀ ਜਿਹੜੀ ਮਸ਼ੀਨ ਸੀਗੀ ਉਹ ਤੇ ਇੱਕ ਸੌ ਸਤਾਹਠ ਵੋਟਾਂ ਤੇ ਕਾਂਗਰਸ ਪਾਰਟੀ ਅੱਪ ਰਹੀ ਆ। ਸੋ ਅਸੀਂ ਤਕਰੀਬਨ ਕੁੱਲ ਮਿਲਾ ਕੇ ਇੱਕ ਸੌ ਪੰਤਾਲੀ ਤੇ ਲੀਡ ਕਰ ਰਹੇ ਸੀ ਔਰ ਚੌਥੀ ਮਸ਼ੀਨ ਹਜੇ ਖੁੱਲਣੀ ਸੀ ਤਾਂ ਝਾੜੂ ਦੇ ਉਮੀਦਵਾਰ ਜਿਹੜੇ ਨੇ ਉਹਨਾਂ ਨੇ ਮਸ਼ੀਨ ਜਿਹੜੀ ਆ ਉਹ ਤੋੜ ਦਿੱਤੀ। ਤੁਸੀਂ ਦੇਖੋ ਕਿੱਡੀ ਵੱਡੀ ਇਹ ਇੱਕ ਲਾਅ ਐਂਡ ਆਰਡਰ ਸਿਚੁਏਸ਼ਨ ਆ ਔਰ ਕਿਸ ਤਰ੍ਹਾਂ ਇਹ ਲੋਕਤੰਤਰ ਦਾ ਇਹ ਕਤਲ ਨਹੀਂ ਤਾਂ ਹੋਰ ਕੀ ਆ।
ਤੋ ਅੱਜ ਦੇਖੋ, ਪੁਲਿਸ ਪ੍ਰਸ਼ਾਸਨ ਜਿਹੜਾ ਕੋਈ ਸਾਨੂੰ ਹਲੇ ਹਾਂ ਪੱਕੀ ਕੋਈ ਜਵਾਬ ਨਹੀਂ ਦੇ ਰਿਹਾ ਕਿ ਉਹ। ਔਰ ਜਿਹੜੇ ਝਾੜੂ ਪਾਰਟੀ ਦੇ ਗੁੰਡੇ ਨੇ, ਮੈਂ ਉਹਨਾਂ ਨੂੰ ਇਹੀ ਕਹਾਂਗਾ, ਔਰ ਉਹ ਢੋਲ ਵਜਾ ਰਹੇ ਨੇ, ਹਾਰੇ ਹੋਏ ਢੋਲ ਵਜਾ ਰਹੇ ਨੇ। ਸ਼ਰਮ ਆਉਣੀ ਚਾਹੀਦੀ ਇਹਨਾਂ ਲੋਕਾਂ ਨੂੰ। ਇੰਨੇ ਆ ਦੇਖੋ ਪਰਿਵਾਰ ਦੇ ਮੈਂਬਰ, ਉਹਨਾਂ ਦੇ ਮਿਸਿਸ ਖੜੇ ਨੇ ਸਾਡੇ ਉਮੀਦਵਾਰ ਸਤਨਾਮ ਚੌਧਰੀ, ਉਹਨਾਂ ਦੇ ਭੈਣਾਂ ਖੜੀਆਂ ਨੇ ਔਰ ਉਹ ਰੋ ਰਹੀਆਂ ਨੇ, ਉਹਨਾਂ ਦੀ ਤਬੀਅਤ ਖਰਾਬ ਹੋ ਗਈ ਹੈ। ਉਹਨਾਂ ਨੂੰ ਹਲੇ ਤੱਕ ਇਹ ਨਹੀਂ ਦੱਸਿਆ ਜਾ ਰਿਹਾ ਵੀ ਸਤਨਾਮ ਚੌਧਰੀ ਕਿੱਥੇ ਆ। ਸੋ ਇਹ ਬਹੁਤ ਹੀ ਇੱਕ ਤਾਨਾਸ਼ਾਹ ਦਾ ਰਾਜ ਜਿਹੜਾ ਉਹ ਅੱਜ ਦੇਖਣ ਨੂੰ ਮਿਲ ਰਿਹਾ। ਜਿਹੜੀਆਂ ਗੱਲਾਂ ਅੱਜ ਤੋਂ ਅਸੀਂ ਪਹਿਲਾਂ ਕਹਿ ਰਹੇ ਸੀਗੇ, ਅੱਜ ਉਹਨਾਂ ਦਾ ਜਿਉਂਦਾ ਜਾਗਦਾ ਜਿਹੜਾ ਇਹ ਸਬੂਤ ਹੈ ਉਹ ਅੱਜ ਮਿਲ ਚੁੱਕਿਆ। ਸੋ ਇਹ ਜਿਹੜਾ ਤਾਨਾਸ਼ਾਹ ਦਾ ਰਾਜ, ਇਹ ਲੋਕਾਂ ਨੇ ਦੇਖਣਾ ਕਿ ਕਿਵੇਂ ਇਹਨਾਂ ਨੂੰ ਆਉਣ ਵਾਲੇ ਸਮੇਂ 'ਚ ਇਹ ਇਹਨਾਂ ਦਾ ਇਹ ਰਾਜ ਨੂੰ ਖਤਮ ਕਰਨਾ। ਤੋ ਅਸੀਂ ਕਾਂਗਰਸ ਪਾਰਟੀ ਜਿਹੜੀ ਆ ਉਹ ਅਮਨ ਪਸੰਦ ਔਰ ਸ਼ਾਂਤੀਪੂਰਵਕ ਅਸੀਂ ਚਾਹੁੰਦੇ ਆ ਕਿ ਸਾਰਾ ਜਿਹੜੀ ਪ੍ਰਕਿਰਿਆ ਪੂਰੀ ਹੋਵੇ, ਪਰ ਇਹਨਾਂ ਨੇ ਅੱਜ ਸਾਨੂੰ ਮਜਬੂਰ ਕਰ ਦਿੱਤਾ। ਇੱਕ ਵਧੀਆ ਇਲੈਕਸ਼ਨ ਜਿਹੜੀ ਆ ਉਹ ਪੰਜ ਚਾਰ ਵਜੇ ਤੱਕ ਵੋਟਾਂ ਪਈਆਂ ਔਰ ਜਦੋਂ ਰਿਜ਼ਲਟ ਆਉਣਾ ਸੀਗਾ, ਉਹੀ ਗੱਲ ਹੋਈ ਜਿਹੜੀਆਂ ਇਹ ਅਫਵਾਹਾਂ ਜਿਹੜੀਆਂ ਮਿਲ ਰਹੀਆਂ ਸੀਗੀਆਂ ਕਿ ਧੱਕੇ ਨਾਲ ਇਹ ਝਾੜੂ ਪਾਰਟੀ ਦੇ ਉਮੀਦਵਾਰ ਨੂੰ ਜੇਤੂ ਐਲਾਨ ਕਰਨਗੇ, ਉਹ ਅਸੀਂ ਨਹੀਂ ਹੋਣ ਦੇਵਾਂਗੇ। ਜਦ ਲੋਕਾਂ ਦਾ ਜਿਹੜਾ ਫਤਵਾ ਸਾਡੇ ਪੱਖ 'ਚ ਕਾਂਗਰਸ ਪਾਰਟੀ ਦੇ, ਤਾਂ ਅਸੀਂ ਅੱਜ ਸਾਨੂੰ ਮਜਬੂਰਨ ਇੱਥੇ ਸੜਕ ਤੇ ਇਹ ਬੈਠਣਾ ਪੈ ਰਿਹਾ।
ਇਸ ਨੂੰ ਲੈ ਕੇ ਕਿਸੇ ਤਰ੍ਹਾਂ ਦੇ ਡਿਪਟੀ ਕਮਿਸ਼ਨਰ ਨੂੰ, ਕਿਸੇ ਹੋਰ ਚੋਣ ਕਮਿਸ਼ਨ ਨੂੰ ਕੋਈ ਸ਼ਿਕਾਇਤ?
ਬਿਲਕੁਲ, ਮੇਰੀ ਡੀਸੀ ਸਾਹਿਬ ਨਾਲ ਵੀ ਗੱਲ ਹੋਈ ਆ, ਮੇਰੀ ਐਸਐਸਪੀ ਮੈਡਮ ਨਾਲ ਗੱਲ ਹੋਈ ਆ, ਸਾਡੇ ਨੇਤਾ ਸੀਐਲਪੀ ਸਾਹਿਬ ਪ੍ਰਤਾਪ ਸਿੰਘ ਬਾਜਵਾ ਨਾਲ ਗੱਲ ਹੋਈ ਆ। ਉਹਨਾਂ ਦਾ ਮੈਨੂੰ ਕਾਲ ਬੈਕ ਵਾਪਸ ਆਈ ਆ ਔਰ ਉਹਨਾਂ ਨੇ ਕਿਹਾ ਕਿ ਇਨਸਾਫ ਹੋਏਗਾ, ਪਰ ਜਦੋਂ ਤੱਕ ਇਨਸਾਫ ਨਹੀਂ ਹੋਏਗਾ ਉਦੋਂ ਤੱਕ ਅਸੀਂ ਸੜਕ ਤੋਂ ਨਹੀਂ ਉਤਰਾਂਗੇ, ਇੱਥੋਂ ਨਹੀਂ ਅਸੀਂ ਹਿੱਲਾਂਗੇ।
ਬਾਈ ਜੀ, ਢੋਲ ਵਾਲਾ ਤਾਂ ਅੰਦਰ ਦੇ ਦਿਓ, ਬਿਠਾ ਲਓ ਉਹਨੂੰ।